ਬਾਬੇ ਨਾਨਕ ਦੀ ਵਿਗਿਆਨਕ ਸੂਝ ਦੇਖੋ। ਬਾਬਾ ਨਾਨਕ ਕਹਿੰਦਾ, ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਮਤਲਬ ਪਰਮਾਤਮਾ ਨੇ ਪਹਿਲਾਂ ਹਵਾ ਬਣਾਈ, ਹਵਾ ਤੋਂ ਫਿਰ ਪਾਣੀ ਬਣਿਆ, ਉਹਦੇ ਬਾਅਦ ਸਾਰੀ ਸ੍ਰਿਸ਼ਟੀ ਹੋਂਦ ਵਿੱਚ ਆਈ। ਸਾਇੰਸ ਪੜ੍ਹੋ, ਅੱਜ ਦੇ ਵਿਗਿਆਨੀ ਵੀ ਇਹੀ ਗੱਲ ਕਰਦੇ ਆ ਕਿ ਬਿਲਕੁਲ ਐਦਾਂ ਹੀ ਹੋਇਆ ਏ। ਸੋ ਇਹ ਦੁਨੀਆ ਤੇ ਸਭ ਤੋਂ ਵੱਡਾ ਵਿਗਿਆਨੀ ਆ ਬਾਬਾ ਨਾਨਕ। ਹੋਰ ਵਿਦਵਤਾ ਦੇਖੋ ਬਾਬੇ ਨਾਨਕ ਦੀ, ਭਾਸ਼ਾਵਾਂ ਦੀ। ਬਾਬੇ ਨਾਨਕ ਨੂੰ ਬਹੁਤ ਭਾਸ਼ਾਵਾਂ ਆਉਂਦੀਆਂ ਤੀਆਂ। ਮੱਕੇ ਮਦੀਨੇ ਗਏ ਬਾਬਾ ਜੀ, ਮਦੀਨੇ ਜਾ ਕੇ ਉਹਨਾਂ ਨੇ ਸੱਚ ਦਾ ਪ੍ਰਚਾਰ ਕਰਿਆ। ਮੁਸਲਮਾਨ ਲੋਕ ਆ, ਉਹਨਾਂ ਦੀ ਅਰਬੀ ਭਾਸ਼ਾ ਏ। ਤੇ ਉਹਦੇ ਬਾਅਦ ਜਦੋਂ ਸੱਚ ਦਾ ਪ੍ਰਚਾਰ ਕਰਨ ਤੋਂ ਬਾਅਦ ਜਦੋਂ ਆਉਣ ਲੱਗੇ ਆ ਬਾਬਾ ਨਾਨਕ, ਵਿਦਾਇਗੀ ਲੈਣ ਲੱਗਿਆ ਨਾ ਤੋਂ ਆਉਣ ਲਈ ਵੀ ਮੈਂ ਚੱਲਿਆ ਆਪਣੇ ਹੁਣ ਹੋਰ ਪਾਸੇ ਪ੍ਰਚਾਰ ਕਰਨ ਲਈ, ਤਾਂ ਲੋਕਾਂ ਨੇ ਕਿਹਾ ਵੀ ਗੁਰੂ ਸਾਹਿਬ ਸਾਨੂੰ ਕੋਈ ਇਹੋ ਜਿਹੀ ਚੀਜ਼ ਦੇ ਕੇ ਜਾਓ ਜਿਹਦੇ ਕਰਕੇ ਅਸੀਂ ਤੁਹਾਨੂੰ ਯਾਦ ਕਰ ਲਈਏ, ਤੁਹਾਡੀ ਯਾਦ ਆ ਜਿਆ ਕਰੇ। ਤਾਂ ਬਾਬੇ ਨਾਨਕ ਨੇ ਅਰਬੀ ਭਾਸ਼ਾ ਦੇ ਵਿੱਚ ਜਪਜੀ ਸਾਹਿਬ ਲਿਖ ਕੇ ਉਹਨਾਂ ਨੂੰ ਦਿੱਤਾ, ਜੋ ਅੱਜ ਵੀ ਉਹਨਾਂ ਨੇ ਸੰਭਾਲ ਕੇ ਰੱਖਿਆ ਪਿਆ ਏ, ਉੱਥੇ ਪਿਆ ਏ। ਇਹ ਆ ਵਿਦਵਤਾ ਬਾਬੇ ਨਾਨਕ ਦੀ। ਹੋਰ ਇੱਕ ਗੱਲ ਦੇਖੋ, ਬਾਬੇ ਨਾਨਕ ਦੀ ਜਿਹੜੀ ਇਹ ਫੋਟੋ ਆ ਨਾ, ਅਸਲੀ ਫੋਟੋ ਨਹੀਂ ਹੈਗੀ, ਨਕਲੀ ਫੋਟੋ ਹੈ, ਕਾਲਪਨਿਕ ਫੋਟੋ ਏ। ਇਹ ਫੋਟੋਆਂ ਦੀ ਪੂਜਾ ਨਹੀਂ ਕਰਨੀ। ਬਾਬੇ ਨਾਨਕ ਨੂੰ ਜਪਜੀ ਸਾਹਿਬ ਦੇ ਵਿੱਚ ਦੇਖੋ, ਜਪਜੀ ਸਾਹਿਬ ਵਿੱਚ ਆ ਬਾਬਾ ਨਾਨਕ। ਜਪਜੀ ਸਾਹਿਬ ਦੀ ਬਾਣੀ ਪੜ੍ਹੋ, ਵਿਚਾਰੋ, ਅਮਲ ਕਰੋ। ਇਹ ਬਾਬੇ ਨਾਨਕ ਦੇ ਦਰਸ਼ਨ ਆ।